ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਤੁਹਾਡੀ ਹਾਈਲੀ ਡਿਮਾਂਡ ਤੇ ਆਪਾਂ ਲੈ ਕੇ ਆਏ ਜੀ ਬਰਬਰੀ ਦੇ ਸੂਟ, ਨਾਲ ਇੱਕ ਰਹੂਗਾ ਜੀ ਬਲੈਕ, ਜਿਹੜੇ ਸੋਲੋ ਪੀਸ ਬਣਵਾਏ ਆ ਜੀ ਔਰਗੈਂਜ਼ਾ ਤੇ, ਜਿਹੜੇ ਕਿ ਤੁਹਾਨੂੰ ਬਹੁਤ ਪਸੰਦ ਆਏ ਸੀ। ਵੀਡੀਓ ਸਟਾਰਟ ਕਰਨ ਲੱਗੇ ਆ। ਤੁਹਾਡੀ ਡਿਮਾਂਡ ਤੇ ਆਪਾਂ ਦੁਬਾਰਾ ਰੀਸਟਾਕ ਕਰਤੇ ਜੀ। ਇਹ ਜਾਰਜਟ ਤੇ ਬਣਵਾ ਲਿਆ ਜੀ। ਹੁਣ ਆਪਾਂ ਨੇਵੀ ਬਲੂ ਕਲਰ ਹੈ ਜੀ, ਬਿਲਕੁਲ ਬਲੈਕਨੈਸ ਤੇ ਬਲੂ ਹੈ, ਬਿਲਕੁਲ ਬਲੈਕਨੈਸ ਤੇ ਬਲੂ ਕਲਰ ਹੈ ਜੀ। ਨੈਕ ਬਣਿਆ ਹੋਇਆ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਨੈਕ ਬਣਿਆ ਹੋਇਆ ਜੀ ਬਹੁਤ ਸੋਹਣਾ। ਨਾਲ ਇਹਦੀ ਬਣੀ ਹੋਈ ਹੈ ਜੀ ਬਾਜੂ ਤੇ ਪੌਂਚੇ ਤੇ ਵੀ ਵਰਕ ਕਰਾ ਲਿਆ ਜੀ ਆਪਾਂ ਇਸ ਵਾਰੀ। ਇਹ ਆਊਗਾ ਜੀ ਇਹਦੀ ਬਾਜੂ ਤੇ ਇਹ ਆਊਗਾ ਇਹਦੇ ਜਿਹੜੇ ਉੱਪਰ ਮੋਢੇ ਦੇ ਉੱਤੇ ਆਹ ਵਾਲਾ ਜਿਹੜਾ ਵਰਕ ਆਊਗਾ ਜੀ, ਉੱਪਰ ਕਫ ਦੇ ਉੱਤੇ ਆਉਣਾ। ਇਹ ਵਾਲਾ ਜਿਹੜਾ ਵਰਕ ਆਊਗਾ ਜੀ, ਪੌਂਚੇ ਦੇ ਉੱਤੇ ਆਉਣਾ। ਸੇਮ ਜਿਹੜਾ ਡਿਜ਼ਾਈਨ ਤੁਹਾਨੂੰ ਇਹਦੇ ਨਾਲ ਦਾ ਆਪਾਂ ਬਣਵਾਇਆ, ਪਹਿਲਾਂ ਤੁਹਾਨੂੰ ਵੀਡੀਓ ਦਿਖਾਈ ਹੈ ਜੀ ਆਪਾਂ। ਇਹ ਵਾਲੀ ਸੇਮ ਲੁੱਕ ਦਾ ਜਿਹੜਾ ਆਪਾਂ ਸੂਟ ਇਹ ਰੈਡੀ ਕਰਵਾਇਆ ਜੀ। ਇਹਦੀਆਂ ਵੀ ਮੋਢੇ ਬਣੇ ਹੋਏ ਆ, ਦੇਖੋ ਮੋਢਿਆਂ ਤੇ ਵੀ ਵਰਕ ਆਊਗਾ ਜੀ, ਦੇਖੋ ਤੁਸੀਂ ਦੇਖ ਸਕਦੇ ਹੋ। ਔਰ ਕਫ ਤੇ ਵਰਕ ਹੈ ਜੀ, ਕਫ ਤੇ ਆਪਾਂ ਐਜ਼ it ਕਰਵਾਇਆ। ਨਾਲ ਹੈਗਾ ਜੀ ਬਾਟਮ ਤੇ ਵਰਕ, ਬਾਟਮ ਤੇ ਵੀ ਆਪਾਂ ਐਜ਼ it ਕਰਵਾਇਆ ਜੀ। ਨੈਕ ਤੇ ਵਰਕ, ਇਹ ਸਾਰਾ ਐਜ਼ it same suit ਆਪਾਂ ਰੈਡੀ ਕਰਵਾਇਆ ਜੀ। ਤੁਸੀਂ ਦੇਖੋ ਧਿਆਨ ਨਾਲ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਬਲੈਕ ਤੇ ਵੀ ਮਿਲੂਗਾ ਔਰ ਨੇਵੀ ਬਲੂ ਤੇ ਜੀ। ਨੇਵੀ ਬਲੂ ਤੇ ਸਿੰਗਲ ਪੀਸ ਹੈ ਜੀ ਮੇਰੇ ਖਿਆਲ ਦੇ ਵਿੱਚ, ਬਾਕੀ ਸਾਰੇ ਬਲੈਕ ਵਾਲੇ ਹੀ ਆਪਣੇ ਕੋਲੇ। ਦੋ ਪੀਸ ਨੇਵੀ ਬਲੂ ਦੇ ਮਿਲ ਜਾਣਗੇ ਜੀ, ਬਾਕੀ ਸਾਰੇ ਮਿਲ ਜਾਣਗੇ ਜੀ ਆਪਣੇ ਬਲੈਕ ਦੇ ਉੱਤੇ। ਇਹ ਨੇਵੀ ਬਲੂ ਕੱਪੜਾ ਹੈਗਾ ਜੀ, ਜਿਹੜਾ ਜਾਰਜਟ ਸਟੱਫ ਲੱਗਿਆ ਹੋਇਆ, ਵਿਸਕੋਸ ਜਾਰਜਟ ਲੱਗੀ ਹੋਈ ਹੈ ਜੀ ਪਿਓਰ ਵਾਲੀ, ਬਹੁਤ ਸੋਹਣਾ ਸਟੱਫ ਹੈ ਜੀ। ਇਸ ਤੋਂ ਬਾਅਦ ਆਪਾਂ ਲਵਾਇਆ ਜੀ ਔਰਗੈਂਜ਼ਾ ਤੇ ਬਲੈਕ ਸੂਟ ਬਣਾਇਆ ਜੀ। ਇਹ ਵਾਲਾ ਬਲੈਕ ਬਣਿਆ ਹੋਇਆ ਜੀ ਔਰਗੈਂਜ਼ਾ ਦੇ ਉੱਪਰ। ਨੈਕ ਲਾਈਨ ਦੇਖ ਸਕਦੇ ਹੋ, ਸੇਮ ਵੀਡੀਓ ਨਾਲ ਦਾ ਪੀਸ ਹੈ ਜੀ, ਫੋਟੋ ਨਾਲ ਦਾ ਪੀਸ ਬਣਵਾਇਆ ਸੇਮ। ਬਹੁਤ ਸੋਹਣੀ ਨੈਕ ਲਾਈਨ ਬਣੀ ਹੈ। ਸੇਮ ਐਜ਼ it ਇਹਦੀਆਂ ਜਿਹੜੀਆਂ ਬਾਜੂ ਬਣੀਆਂ ਹੋਈਆਂ ਨੇ, ਇਹ ਬਾਜੂ ਦੇ ਉੱਤੇ ਕਫ ਤੇ ਆ, ਉੱਪਰ ਮੋਢੇ ਤੇ ਆ ਜਾਣਾ ਜੀ। ਇਹ ਵਾਲਾ ਵਰਕ ਕਫ ਤੇ ਆ ਜਾਣਾ ਉੱਪਰ, ਔਰ ਇਹ ਵਾਲਾ ਵਰਕ ਆ ਜਾਊਗਾ ਜੀ ਪੌਂਚੇ ਦੇ ਉੱਤੇ। ਔਰ ਇਹ ਔਰਗੈਂਜ਼ਾ ਤੇ ਔਰ ਜਾਰਜਟ ਤੇ ਜਿਹੜਾ ਇਹਦਾ ਪ੍ਰਾਈਸ ਰੱਖਿਆ ਜੀ ਆਪਾਂ, ਬੁਟੀਕ ਵਾਲਿਆਂ ਨੇ ਤਾਂ ਬਹੁਤ ਹੀ ਅੱਤ ਚੱਕੀ ਹੋਈ ਹੈ। ਆਪਾਂ ਇਹਦਾ ਪ੍ਰਾਈਸ ਰੱਖਿਆ ਜੀ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ। ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਪੀਸ ਮਿਲ ਜਾਣਗੇ ਜੀ। ਬਲੈਕ ਮਿਲੂਗਾ ਔਰਗੈਂਜ਼ਾ ਤੇ, ਨੇਵੀ ਬਲੂ ਮਿਲੂਗਾ ਆਪਣਾ ਜਾਰਜਟ ਦੇ ਉੱਤੇ। ਔਰ ਸੋਲੋ ਬਲੈਕ ਪੀਸ ਹੀ ਜ਼ਿਆਦਾ ਨੇ ਆਪਣੇ ਕੋਲੇ, ਇਹ ਸਾਰੇ ਇੱਕ ਕਲਰ ਦੇ ਵਿੱਚ ਬਣ ਕੇ ਆਏ ਆ। ਹੁਣ ਆਪਾਂ ਕਲਰਫੁਲ ਨਹੀਂ ਬਣਵਾਏ, ਔਰਗੈਂਜ਼ਾ ਤੇ ਤਾਂ ਬਣਵਾਇਆ ਜੀ, ਅੱਗੇ ਫੈਸਟੀਵਲ ਸੀਜ਼ਨ ਸ਼ੁਰੂ ਹੋ ਰਿਹਾ, ਜਿਹਦੇ ਕਰਕੇ ਕਿ ਔਰਗੈਂਜ਼ਾ ਤੇ ਹਾਈਲੀ ਡਿਮਾਂਡ ਹੈ ਜੀ ਕਸਟਮਰ ਦੀ ਵੀ ਸਟੱਫ ਔਰਗੈਂਜ਼ਾ ਜਾਂ ਕੁਝ ਕਾਟਨ ਤੋਂ ਥੋੜ੍ਹਾ ਜਿਹਾ ਹਨਾ ਵਧੀਆ ਸਟੱਫ ਦਿਓ ਤੁਹਾਨੂੰ ਸਾਨੂੰ, ਜਿਹੜਾ ਅਸੀਂ ਮਤਲਬ ਕਿਸੇ ਵੀ ਪਾਰਟੀ ਵਗੈਰਾ ਦੇ ਵਿੱਚ ਵੀ ਵੇਅਰ ਕਰ ਸਕੀਏ। ਤਾਂ ਇਹ ਔਰਗੈਂਜ਼ਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਔਰ ਜਾਰਜਟ ਵੀ ਆਪਾਂ ਨਾਲ ਇਹਦੇ ਬਣਾਇਆ ਜੀ। ਇਹਦੇ ਨਾਲ ਦੇ ਪੀਸ ਤੁਹਾਨੂੰ ਹੋਰ ਵੀ ਮਿਲ ਜਾਣਗੇ। ਔਰ ਪ੍ਰਾਈਸ ਹੈਗਾ ਜੀ ਇਹਦਾ ਪੰਦਰਾਂ ਸੌ ਰੁਪਏ। ਇੱਕ ਤੁਹਾਡੀ ਹੋਰ ਜੀ, ਤੁਸੀਂ ਬਰਬਰੀ ਬਰਬਰੀ ਕਾਫੀ ਜ਼ਿਆਦਾ ਡਿਮਾਂਡ ਤੇ, ਮੇਰੀਆਂ ਭੈਣਾਂ ਦੀਆਂ ਡਿਮਾਂਡ ਤੇ ਆਪਾਂ ਬਰਬਰੀ ਦੇ ਜਿਹੜੇ ਸੂਟ ਹੈ ਜੀ ਰੀਸਟਾਕ ਕਰਤੇ ਨੇ ਜੀ। ਬਰਬਰੀ ਆਪਾਂ ਟਾਈ ਡਾਈ ਦੇ ਵਿੱਚ ਲਿਆਂਦੀ ਹੈ ਜੀ ਇਸ ਵਾਰੀ। ਸ਼ਰਟ ਖੋਲ ਦੋ ਗੱਲੇ। ਬਰਬਰੀ ਟਾਈ ਡਾਈ ਦੇ ਵਿੱਚ ਲਿਆਂਦੀ ਹੈ ਜੀ। ਇਹ ਤਾਂ ਆਏਗੀ ਜੀ ਬਰਬਰੀ ਦੀ ਸ਼ਰਟ।
ਸ਼ਰਟ ਹੋਏਗੀ ਜੀ, ਨਾਲ ਹੋਏਗੀ ਜੀ ਬਾਟਮ, ਨਾਲ ਆਏਗਾ ਜੀ ਬਰਬਰੀ ਦਾ ਟਾਈ ਡਾਈ ਦੁਪੱਟਾ। ਬਾਟਮ ਹੈਗੀ ਹੈ ਸਿਲਕ ਸਟੱਫ ਦੇ ਵਿੱਚ, ਸ਼ਰਟ ਹੈਗੀ ਹੈ ਜੀ ਬਰਬਰੀ ਟਾਈ ਡਾਈ ਔਰ ਦੁਪੱਟਾ ਵੀ ਬਰਬਰੀ ਦਾ ਜਿਹੜਾ ਟਾਈ ਡਾਈ ਰਹੂਗਾ ਜੀ। ਤੁਸੀਂ ਐਦਾਂ ਲਗਾ ਲਓ, ਸਾਢੇ ਚਾਰ ਸੌ ਰੁਪਏ ਦਾ ਤਾਂ ਆਪਾਂ ਸਿਰਫ ਦੁਪੱਟਾ ਬਰਬਰੀ ਦਾ ਪਲੇਨ ਦੁਪੱਟਾ ਦੇ ਰਹੇ ਹਾਂ। ਜੇ ਆਪਾਂ ਦੋਨੇ ਸ਼ਰਟ ਦਾ ਔਰ ਬਾਟਮ ਦਾ ਲਗਾਈਏ, ਦੁਪੱਟੇ ਦਾ ਲਗਾਈਏ ਜੀ, ਨੌ ਸੌ ਰੁਪਏ ਦਾ ਤਾਂ ਸਿਰਫ ਸਟੱਫ ਹੋ ਜਾਂਦਾ। ਉਹਦੇ ਉੱਤੇ ਡਾਈ ਹੋ ਗਈ ਜੀ, ਨਾਲ ਬਾਟਮ ਹੋ ਗਿਆ, ਬਾਟਮ ਵੀ ਆਪਾਂ ਬਾਟਮ ਵੀ ਡਾਈ ਕਰਵਾਈ ਹੈ। ਤੁਸੀਂ ਯਕੀਨ ਨਹੀਂ ਮੰਨ ਸਕਦੇ, ਆਪਾਂ ਇੰਨੇ ਰੁਪਏ ਦੇ ਵਿੱਚ ਕੋਈ ਵੀ। ਬਹੁਤ ਸੋਹਣਾ ਦੁਪੱਟਾ ਹੋਊਗਾ ਜੀ ਬਰਬਰੀ ਦਾ ਟਾਈ ਡਾਈ ਕਨਸੈਪਟ ਦੇ ਵਿੱਚ। ਪਿਸਤਾ ਕਲਰ ਹੈ ਜੀ, ਇਹਦੇ ਵਿੱਚ ਪਿੰਕ ਔਰ ਬਲੂ ਕਲਰ ਪਾਇਆ ਹੋਇਆ। ਇਹਦਾ ਰੇਟ ਇੰਨਾ ਕਿ ਤੁਸੀਂ ਮਤਲਬ ਸੋਚ ਤੋਂ ਵੀ ਬਾਹਰ ਹੋ ਜਾਂਦਾ ਜੀ। ਸਿਰਫ ਪੰਦਰਾਂ ਸੌ ਰੁਪਏ ਦਾ ਇਹ ਸੂਟ ਤੁਹਾਨੂੰ ਦੇ ਦੇਵਾਂਗੇ ਜੀ। ਇਹਦੇ ਵਿੱਚੋਂ ਫਿਲਹਾਲ ਅਸੀਂ ਇੱਕ ਇੱਕ ਸੂਟ ਹੀ ਰੈਡੀ ਕਰਵਾਇਆ ਜੀ, ਇਹਦੇ ਨਾਲ ਦੇ ਹੋਰ ਸੂਟ ਬਣ ਕੇ ਆ ਜਾਣਗੇ। ਕਲਰ ਕੰਬੀਨੇਸ਼ਨ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ ਜੀ। ਫਸਟ ਸੀਗਾ ਪਿਸਤਾ ਦੇ ਨਾਲ ਬਹੁਤ ਹੀ ਸੋਹਣਾ ਗ੍ਰੀਨ ਕਲਰ ਉਹਦੇ ਨਾਲ। ਸੈਕਿੰਡ ਜਿਹੜਾ ਆਊਗਾ ਜੀ, ਬਹੁਤ ਸੋਹਣਾ ਡਿਜ਼ਾਈਨਿੰਗ ਦੇ ਵਿੱਚ ਸਕਾਈ ਬਲੂ ਦੇ ਵਿੱਚ ਯੈਲੋ ਔਰ ਪਿੰਕ ਜਿਹਾ ਕਲਰ ਪਾਇਆ ਹੋਇਆ ਜੀ ਇਹਦੇ ਵਿੱਚ। ਨਾਲ ਇਹਦੀ ਬਾਟਮ ਆ ਗਈ ਜੀ, ਨਾਲ ਹੀ ਬਰਬਰੀ ਦਾ ਦੁਪੱਟਾ, ਐਜ਼ it ਦੁਪੱਟਾ ਆਊਗਾ ਜੀ, ਸੇਮ ਬਸ ਐਜ਼ it ਦੁਪੱਟਾ ਆਊਗਾ। ਬਹੁਤ ਸੋਹਣਾ ਦੁਪੱਟਾ, ਫਿਨਿਸ਼ਿੰਗ ਦੇ ਨਾਲ ਟਾਈ ਡਾਈ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਇੱਦਾਂ ਨਹੀਂ, ਆਪਦੀ ਚੁਆਇਸ ਦੇ ਨਾਲ ਆਪਾਂ ਕਲਰ ਪਵਾਏ ਆ। ਸਾਰਿਆਂ ਦੀ ਪਿਕਸ ਮੈਂ ਤੁਹਾਨੂੰ ਸ਼ੇਅਰ ਵੀ ਕਰ ਦੂੰਗੀ ਜਿਨ੍ਹਾਂ ਦੀਆਂ ਮੇਰੇ ਕੋਲੇ ਹੋਣਗੀਆਂ। ਔਰ ਇਹਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ ਪਰ ਸੂਟ। ਇਹ ਸੀਗਾ ਸੈਕਿੰਡ ਕਲਰ ਫਰੋਜ਼ੀ ਦੇ ਨਾਲ, ਫਸਟ ਸੀਗਾ ਪਿਸਤਾ। ਥਰਡ ਕਲਰ ਹੈ ਜੀ ਬਹੁਤ ਹੀ ਸੋਹਣਾ ਸੀ ਗ੍ਰੀਨ ਜਿਹਾ ਟਾਈਪ ਕਲਰ ਹੈ ਜੀ। ਜਿੱਦਾਂ ਦੀ ਟਾਈ ਡਾਈ ਸ਼ਰਟ ਦੇ ਵਿੱਚ ਹੈ, ਉਵੇਂ ਸੇਮ ਆਪਣੀ ਬਾਟਮ ਦੇ ਵਿੱਚ ਹੋਊਗੀ। ਤੁਸੀਂ ਇਹਨੂੰ ਮਤਲਬ ਬਾਟਮ ਨੂੰ ਵਰਕ ਵੀ ਸਾਡੇ ਤੋਂ ਕਰਵਾ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ ਰਹੂਗੀ। ਸਾਰਿਆਂ ਦੀ ਸਿਲਕ ਦੀ ਬਾਟਮ ਲੱਗੀ ਹੋਈ ਹੈ, ਨਾਲ ਟਾਈ ਡਾਈ ਦੀ ਜਿਹੜੀ ਸ਼ਰਟ ਲੱਗੀ ਹੋਈ ਹੈ। ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹਿਣਾ। ਨਾਲ ਹੈਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ। ਥਰਡ ਕਲਰ ਹੈ ਜੀ ਇਹ। ਫੋਰਥ ਕਲਰ ਇੰਗਲਿਸ਼ ਟੋਨ ਦੇ ਵਿੱਚ ਹੈ ਜੀ। ਕਾਫੀ ਡਿਮਾਂਡ ਸੀ ਜੀ ਭੈਣਾਂ ਦੀ ਬਰਬਰੀ ਦੀ ਵੀ ਬਰਬਰੀ ਦਾ ਸੂਟ ਆ ਦੁਪੱਟਾ ਜਿਹੜਾ ਤੁਹਾਡੇ ਹੱਥ 'ਚ ਆ ਸੂਟ ਹੈ। ਕਾਫੀ ਡਿਮਾਂਡ ਸੀ ਜੀ ਬਰਬਰੀ ਦੀ ਵੀ ਬਰਬਰੀ ਦਾ ਚਾਹੀਦਾ ਸਾਨੂੰ ਸੂਟ ਜਿਹੜਾ ਬਰਬਰੀ ਦਾ ਲਿਆ ਕੇ ਦਿਓ। ਆਪਾਂ ਤੁਹਾਡੇ ਲਈ ਬਰਬਰੀ ਟਾਈ ਡਾਈ ਦੇ ਵਿੱਚ ਲੈ ਆਏ ਆ। ਪਲੇਨ ਬਾਟਮ ਆਊਗੀ, ਸਿਲਕ ਦੀ ਬਾਟਮ ਹੈ ਜੀ ਔਰ ਨਾਲ ਬਰਬਰੀ ਦਾ ਹੀ dupatta tie dye. Next colour ਆਊਗਾ ਜੀ ਆਪਣੇ ਕੋਲ ਯੈਲੋ।
ਜਿਵੇਂ ਅੱਗੇ ਹੈ ਨਾ ਕੋਈ ਹਲਦੀ ਮਹਿੰਦੀ ਦਾ, ਕੋਈ ਹਲਦੀ ਦਾ ਫੰਕਸ਼ਨ ਆਉਂਦਾ, ਤਾਂ ਤੁਸੀਂ ਯੈਲੋ ਕਲਰ ਈਜ਼ਲੀ ਤੁਸੀਂ ਫੰਕਸ਼ਨ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਤੀਜ ਆਉਂਦੀਆਂ, ਤੀਆਂ ਦੇ ਵਿੱਚ ਤੁਸੀਂ ਪਾਉਣ ਲਈ ਹੈ ਨਾ ਐਵੇਂ ਦਾ ਸੂਟ ਬਣਾ ਸਕਦੇ ਹੋ ਆਪਣਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਬਾਟਮ ਸਾਰਿਆਂ ਦੀ ਰਹੂਗੀ, ਸਿਲਕ ਵੀ ਨਹੀਂ, ਆਬੂਤਾਈ ਸਿਲਕ ਦੀ ਬਾਟਮ ਹੈ ਜੀ ਸਾਰਿਆਂ ਦੀ। ਸਿੰਪਲ ਨਾਰਮਲ ਸਿਲਕ ਵੀ ਨਹੀਂ ਆਪਾਂ ਲਾਈ ਹੋਈ, ਆਬੂਤਾਈ ਸਿਲਕ ਹੈ ਜੀ ਸਾਰਿਆਂ ਦੀ ਬਾਟਮ, ਆਬੂਤਾਈ ਸਿਲਕ ਦੀ ਰਹੂਗੀ। ਬਹੁਤ ਸੋਹਣਾ ਸਿਲਕ ਦਾ ਸਟੱਫ ਲੱਗਿਆ ਹੋਇਆ ਨਾਲ ਸਾਰਿਆਂ ਦੇ, ਔਰ ਨਾਲ ਜਿਹੜੇ ਦੁਪੱਟੇ ਵੀ ਟਾਈ ਡਾਈ, ਸੂਟ ਵੀ, ਸ਼ਰਟ ਵੀ ਟਾਈ ਡਾਈ, ਬਾਟਮ ਪਲੇਨ ਰੱਖੀ ਹੋਈ ਹੈ। ਕਲਰ ਸਾਰਿਆਂ ਦੀ ਅਲੱਗ-ਅਲੱਗ ਹੈ ਜੀ। ਇੱਕ ਆਹ ਨਵਾਂ ਜਿਹਾ ਸ਼ੇਡ ਹੈ ਜੀ, ਨਿਊਡ ਸ਼ੇਡ ਜਿਹਾ, ਇਹ ਬਹੁਤ ਫੇਮਸ ਹੋਇਆ ਆਪਣਾ ਪਹਿਲਾਂ ਬਰਬਰੀ ਦੇ ਵਿੱਚ, ਪਲੇਨ ਦੇ ਵਿੱਚ ਵੀ ਬਹੁਤ ਜ਼ਿਆਦਾ ਫੇਮਸ ਹੋਇਆ ਸੀ ਇਹ। ਹੁਣ ਵੀ ਮੈਨੂੰ ਪੂਰੀ ਉਮੀਦ ਹੈ ਜੀ, ਆਫਲਾਈਨ ਇਹਦੇ ਤਿੰਨ ਸੂਟ ਅਸੀਂ ਵੇਚ ਚੁੱਕੇ ਹਾਂ, ਇਹ ਚੌਥਾ ਸੂਟ ਹੈ ਸਾਡੇ ਕੋਲੇ, ਲਾਸਟ ਰਹਿ ਗਿਆ ਇਹ ਵੀਡੀਓ ਦੇ ਪਾਉਣ ਲਈ, ਵੀਡੀਓ ਵਿੱਚ ਪਾਉਣ ਲਈ ਲਾਸਟ ਸੂਟ ਰਹਿ ਗਿਆ ਜੀ। ਇਹ ਸੇਮ ਕਲਰ ਹੈ, ਐਗਜ਼ੈਕਟ ਕਲਰ ਆ ਰਹੇ ਨੇ, ਟਾਈ ਡਾਈ ਸਟੱਫ ਹੈ, ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਇੱਕ ਕਲਰ ਆ ਗਿਆ ਜੀ, ਨਿਊਡ ਜਿਹਾ ਸ਼ੇਡ ਹੈ, ਇਹਨੂੰ ਮਾਊਸ ਜਿਹਾ ਸ਼ੇਡ ਕਹਿ ਸਕਦੇ ਹਾਂ। ਪੰਦਰਾਂ ਸੌ ਰੁਪਏ ਇਹਦਾ ਜਿਹੜਾ ਸਾਰਾ ਰਹੂਗਾ ਜੀ। ਇਹਦਾ ਆਪਾਂ ਪ੍ਰਾਈਸ ਲਗਾ ਲਓ ਹੈ ਨਾ ਵਧਾ ਵੀ ਸਕਦੇ ਸੀਗੇ, ਪਰ ਆਪਾਂ ਜਿੰਨਾ ਜਿਵੇਂ ਆਪਾਂ ਨੂੰ ਠੀਕ ਪੈਂਦਾ ਆਪਾਂ ਉਵੇਂ ਕਸਟਮਰ ਨੂੰ ਠੀਕ ਹੀ ਅੱਗੇ ਲਾਉਣੇ ਆ। ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ ਘੱਟ ਪ੍ਰਾਈਸ ਦੇ ਵਿੱਚ ਆਪਾਂ ਇੰਨੇ ਘੱਟ ਮਾਰਜਨ 'ਤੇ ਅਸੀਂ ਜਿਹੜਾ ਸੂਟ ਸੇਲ ਕਰਦੇ ਹਾਂ। ਤੁਸੀਂ ਇਹ ਨਾ ਸਮਝਿਓ, ਕਈ ਭੈਣਾਂ ਦੇ ਮਨ 'ਚ ਹੁੰਦਾ ਨਾ ਵੀ ਇੰਨਾ ਸਸਤਾ ਕੋਈ ਦੇ ਨਹੀਂ ਸਕਦਾ, ਵੀ ਤੁਸੀਂ ਇਹ ਤਾਂ ਨਕਲੀ ਕੱਪੜਾ ਹੋਊਗਾ, ਭੇਜਣਗੇ ਨਾ ਭੇਜਣਗੇ, ਫਰੋਡ ਹੈ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈ, ਹੈ ਨਾ, ਅਸੀਂ ਲੁੱਟਦੇ ਨਹੀਂ ਆ। ਜਿਵੇਂ ਵੀ ਮਤਲਬ ਸਾਨੂੰ ਸਸਤਾ ਪੈਂਦਾ ਕੱਪੜਾ, ਉਵੇਂ ਅਸੀਂ ਅੱਗੇ ਤੋਂ ਤੁਹਾਨੂੰ ਵੀ ਸਸਤਾ ਹੀ ਮਤਲਬ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਸਤਾ ਹੀ ਪ੍ਰੋਵਾਈਡ ਕਰਵਾਈਏ ਜੀ। ਇਹ ਹੈਗੇ ਸੀਗੇ ਜੀ ਬਰਬਰੀ ਦੇ ਸੂਟ ਸਾਰੇ ਬਹੁਤ ਸੋਹਣੇ, ਪੰਦਰਾਂ ਸੌ ਰੁਪਇਆ ਪ੍ਰਾਈਸ ਰਹੂਗਾ। ਇੱਕ ਮੈਂ ਤੁਹਾਨੂੰ ਦਿਖਾਇਆ ਜੀ ਬਲੈਕ ਤੇ ਬਲੂ ਦੇ ਸੋਲੋ ਸੋਲੋ ਪੀਸ ਦਿਖਾਏ ਨੇ। ਇਹਨਾਂ ਨਾਲ ਜਿਹੜੀ ਬਾਟਮ, ਸ਼ਰਟ ਔਰ ਬਾਜੂ ਸਾਰੇ ਵਰਕ ਆਉਣਗੇ, ਜਾਰਜਟ ਦਾ ਤੇ ਇੱਕ ਹੈਗਾ ਜੀ ਔਰਗੈਂਜ਼ਾ ਦੇ ਵਿੱਚ ਬਹੁਤ ਸੋਹਣੀ ਜਿਹੜਾ ਇਹ ਸਟੱਫ ਰਹੂਗਾ, ਸੌਫਟ ਔਰਗੈਂਜ਼ਾ, ਬਿਲਕੁਲ ਚੁੱਭਣ ਵਾਲਾ ਕੋਈ ਵੀ ਕੱਪੜਾ ਨਹੀਂ ਇਹਨਾਂ ਵਿੱਚੋਂ, ਨਾ ਹੀ ਬਰਬਰੀ ਚੁੱਭਣ ਵਾਲੀ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।